ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਮੰਡੇਰ ਖੁਰਦ, ਤਹਿਸੀਲ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਤੇ ਨੇੜੇ ਧਨੌਲਾ ਮੰਡੀ। ਤਿੰਨ ਪਸ਼ੂ ਦਿਖਾਵਾਂਗੇ ਬਾਈ ਕੋਲੇ, ਤਿੰਨ ਬੱਛੀਆਂ, ਦੋ ਤਾਜ਼ੀਆਂ ਸੂਈਆਂ ਤੇ ਇੱਕ ਬੱਛੀ ਹੈਗੀ ਆ ਤਿਆਰ ਦੁੱਧ ਵਾਲੀ ਤੇ ਇੱਕ ਹੈਗੀ ਆ ਪਹਿਲੇ ਸੂਏ ਐਰਸ਼ਾਇਰ। ਤੇ ਜੇ ਗੱਲ ਕਰ ਲਈਏ ਸੱਜਣੋ, ਨਾਲ ਵੀ ਬੱਛੀ ਬਹੁਤ ਪਿਆਰੀ ਆ ਗਈ ਐਰਸ਼ਾਇਰ ਦੀ। ਆਪਾਂ ਪੰਮੇ ਕੋਲੇ ਪਹੁੰਚੇ ਹੋਏ ਆ, ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ। ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਡਿਟੇਲ ਸਾਰੀ ਆਪਾਂ ਪੰਮੇ ਨੂੰ ਪੁੱਛ ਲਾਂਗੇ। ਆਜੋ ਜੀ, ਹੋਰ ਕੀ ਹਾਲ ਹੈ ਜੀ?
ਠੀਕ ਹੈ ਵੀਰੇ, ਵਧੀਆ, ਪਰਮਾਤਮਾ ਦੀ ਕਿਰਪਾ ਹੈ।
ਚੜ੍ਹਦੀ ਕਲਾ ਆ, ਲੋਟ ਚੱਲਦਾ ਕੰਮ?
ਹਾਂਜੀ ਹਾਂਜੀ ਹਾਂ ਵੀਰੇ। ਹਾਂ ਵੀਰੇ, ਆਪਣੇ ਯਾਰ ਬਾਹਰ ਦਾ ਗਾਹਕ ਥੋੜਾ ਜਿਹਾ ਆਇਆ ਹੋਇਆ ਸੀ, ਉਹਨਾਂ ਨੂੰ ਗਾਈਆਂ ਲੈ ਕੇ ਦਿੱਤੀਆਂ ਸੀ ਵੱਡੇ ਬਾਈ, ਤਾਂ ਹੀ ਆਪਣੀ ਵੀਡੀਓ ਨਹੀਂ ਆ ਸਕੀ।
ਠੀਕ ਆ, ਠੀਕ ਆ ਗੱਲ।
ਹਾਂਜੀ ਹਾਂਜੀ ਵੀਰੇ।
ਸ਼ੁਰੂ ਕਰ ਲਈਏ ਇੱਕ ਨੰਬਰ ਤੋਂ।
ਹਾਂਜੀ ਹਾਂਜੀ ਵੀਰੇ, ਕਰ ਲਓ।
ਆ ਪਹਿਲਾਂ ਨਾ ਤੁਹਾਨੂੰ ਸੱਜਣੋ ਆਪਾਂ ਐਰਸ਼ਾਇਰ ਦਾ ਇੱਕ ਤੋਹਫਾ ਹੀ ਦਿਖਾ ਦਨੇ ਆ ਨਾ।
ਹਾਂਜੀ ਬਾਈ ਜੀ, ਬਹੁਤ ਪਿਆਰੀ ਬੱਚੀ ਹੈ ਬਾਈ।
ਸੂਆ ਕਿਹੜਾ ਪੰਮੇ ਦਾ?
ਪਹਿਲਾ ਸੂਆ ਵੱਡੇ ਬਾਈ, ਮੂੰਹੋਂ ਚਾਰ ਦੰਦ ਹੈ।
ਧੋਰ ਚੋਬਰਾ, ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ, ਕੱਦ ਵਿੱਡ ਵੀ ਚੰਗਾ ਆ ਗਿਆ।
ਹਾਂਜੀ
ਤੇ ਨਾਲ ਜੇ ਗੱਲ ਕਰ ਲਈਏ ਬੱਛੀ ਆ, ਤੇ ਨਾਲ ਇਹਦੇ ਸੱਜਣੋ ਆ ਆ ਗਈ ਐਰਸ਼ਾਇਰ ਦੀ ਬੱਛੀ, ਇੱਕ ਨਾਲ ਇੱਕ ਤੋਹਫਾ ਫ੍ਰੀ ਵਾਲੀ ਗੱਲਬਾਤ ਉਦੋਂ ਤਾਂ ਕਹਿਣਾ ਹੁੰਦਾ ਮੈਂ ਵੀ ਨਾਲ ਇੱਕ ਫੀਮੇਲ ਕਾਫ ਹੁੰਦੀ, ਕਿਉਂਕਿ ਅੱਗੇ ਆਪਾਂ ਬਰੀਡ ਵੀ ਚੰਗੀ ਰੈਡੀ ਕਰ ਲੈਂਦੇ ਆ, ਕੱਦ ਕਾਠ ਵੀ ਚੰਗਾ ਬੱਛੀ ਦਾ, ਤੇ ਸੁੱਖ ਨਾਲ ਜੇ ਕਹਿ ਲਈਏ ਬਿਊਟੀ ਵਾਲੇ ਪੱਖ ਤੋਂ ਵੀ ਚੰਗੀ ਆ ਤੇ ਦੁੱਧ ਵਾਲੇ ਪੱਖ ਤੋਂ ਵੀ ਇਹ ਸੋਹਣੀ ਨਿਕਲੂਗੀ।
ਹਾਂਜੀ ਵੱਡੇ ਬਾਈ, ਮਗਰ ਵੀ ਬੱਚੀ ਹੈ। ਹਾਂਜੀ, ਰਾਤ ਹੀ ਸੂਈ ਹੈ ਬਾਈ। ਨੇੜੇ ਫੜ ਲਾ।
ਬਾਕੀ ਭਰਾਵਾਂ ਨੇ ਲੈਣੀ ਹੁੰਦੀ ਆ ਜੱਜਮੈਂਟ ਨਾਲ।
ਹਾਂਜੀ ਬਾਈ, ਇਦਾਂ ਤੋਂ ਦੇ ਲੰਮੀ,
ਤੋਰ ਦੇ ਬਈ ਐ ਨੂੰ ਲੰਬੀ, ਕੱਦ ਵੀ ਚੰਗਾ, ਥਣ ਵੀ ਕੱਲਾ ਕੱਲਾ, ਤੇ ਥਣ ਲੱਗਿਆ ਵੀ ਜੇ ਗੱਲ ਕਰ ਲਈਏ ਨਾ ਸੱਜਣੋ, ਮੱਝਾਂ ਨਾਲ ਦਾ ਥਣ ਆਪਾਂ ਇਹਨੂੰ ਕਹਿ ਸਕਦੇ ਹਾਂ ਬੱਛੀ ਨੂੰ।
ਮੂੰਹ ਤੇ ਰੱਸਾ ਮਾਰੀਏ ਭੱਜੇ। ਹਾਂਜੀ ਬਾਈ, ਚਵਾਈ ਬਹੁਤ ਚੰਗੀ ਹੈ ਬੱਚੀ ਦੀ।
ਥਣ ਮੱਝਾਂ ਨਾਲ ਦਾ ਲੱਗਿਆ, ਲੱਗਿਆ ਕੱਲਾ ਕੱਲਾ, ਪੂਰੇ ਗੈਪ ਤੇ ਮੋਟਾ ਥਣ ਲੱਗਿਆ ਸੋਹਣਾ, ਹੱਥੀ ਚਵਾਈ ਵਾਲਾ ਵੀ ਹਰੇਕ ਭਰਾ ਇਹਨੂੰ ਆਪਾਂ ਜੇ ਕਹਿ ਲਈਏ, ਜਿਵੇਂ ਕਹਿ ਦਿੰਦੇ ਆ ਕਈਆਂ ਨੂੰ ਚਵਾਈ ਘੱਟ ਆਉਂਦੀ ਆ, ਉਹ ਵੀ ਚੋ ਸਕਦਾ।
ਇਧਰ ਲੈ, ਹੌਲੀ ਤੋਰ ਹੌਲੀ।
ਕਦੋਂ ਸੂਈ ਆ ਬਾਈ?
ਇਹ ਬਾਈ ਰਾਤ ਸੂਈ ਆ।
ਰਾਤ ਸੂਈ ਆ, ਨਾਲ ਬੱਛੀ ਆ।
ਹਾਂਜੀ ਬਾਈ, ਚਾਰ ਦੰਦ ਬਾਈ, ਚੈੱਕ ਕਰਾ ਕੇ ਦੇਵਾਂਗੇ।
ਦੰਦਾਂ 'ਚ ਕਿਵੇਂ ਆ? ਲੈ ਚੱਲ ਬਾਈ ਘੁਮਾ ਕੇ। ਦੰਦਾਂ 'ਚ ਆ ਗਈ ਚਾਰ ਦੰਦ, ਤੇ ਬਾਕੀ ਇੱਥੇ ਤੋਂ ਲੰਬਾਈ ਚੈੱਕ ਕਰ ਸਕਦੇ ਹੋ, ਕੱਦ ਕਾਠ ਵਾਲੇ ਪੱਖ ਤੋਂ ਬਹੁਤ ਸੋਹਣੀ ਹੈ ਤੇ ਬਾਡੀ ਦੇ ਕਰੈਕਟਰ ਨੇ ਜਿਹੜੇ ਆਪਾਂ ਗੱਲ ਕਰ ਲਈਏ, ਉੱਤੋਂ ਵੀ ਬੱਛੀ ਬਿਲਕੁਲ ਸਟੇਟ ਆ ਗਈ
ਹਾਂਜੀ ਬਾਈ, ਕੋਈ ਕੁੱਪ ਪਾ ਕੇ ਨਹੀਂ ਤੁਰਦੀ ਇਹ।
ਤੇ ਆਰਡਰ ਦਾ ਸਾਈਜ਼ ਵੀ ਸੋਹਣਾ ਰੱਖਦੀ ਹੈ ਤੇ ਫੇਸ ਵਾਲੇ ਪੱਖ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ ਆਏ ਬਈ, ਆਰਡਰ ਦੇਖ ਬੱਚੀ ਦਾ, ਦੇਖ ਬਾਈ ਆਰਡਰ ਦੇਖ।
ਤੇ ਮੇਨ ਗੱਲ ਹੈ ਜਿਹੜੀ ਥਣ ਬਹੁਤ ਸੋਹਣਾ ਲੱਗਿਆ
ਹਾਂਜੀ ਹਾਂਜੀ ਬਾਈ, ਐ ਨਹੀਂ ਹੈਗਾ, ਦੇਖ ਥਣ ਮੂੰਹ ਦਿਖਾ ਦੇ ਬਾਈ, ਦੇਖ ਥਣ
ਤੇ ਲੱਗਿਆ ਵੀ ਪੂਰਾ ਬਿੱਥੀ ਤੇ ਆ, ਤੇ ਚਾਰੇ ਥਣਾਂ ਦਾ ਸਾਈਜ਼ ਆ ਜਿਹੜਾ ਕਮਾਲ ਦੀ ਗੱਲ ਰਹੂਗੀ ਵੀਡੀਓ ਦੇ ਵਿੱਚ, ਇੱਕੋ ਜਿਹਾ ਬੱਛੀ ਤੇ ਗੁਲਾਬੀ ਕਲਰ ਚ ਆ ਗਏ ਚਾਰੇ ਥਣ,
ਦੇਖ। ਹਾਂਜੀ ਬਾਈ, ਜਮਾ ਇੱਕੋ ਜਿਹੀ ਥਣ ਹੈ। ਬੋਦੀ ਦੇਖ ਵੱਡੇ ਬਾਈ ਬੱਚੀ ਦੀ।
ਕੱਦ ਕਾਠ ਵਾਲੇ ਪੱਖ ਤੋਂ, ਨਸਲ ਵਾਲੇ ਪੱਖ ਤੋਂ, ਤੇ ਨਾਲ ਇਹਦੇ ਆ ਗਈ ਬੱਛੀ।
ਬੱਚੀ ਵੀਰੇ। ਹਾਂਜੀ,
ਪੰਮੇ ਪੈਸੇ ਇਹਦੇ ਕਿੰਨੇ ਲਵਾਂਗੇ?
ਪੈਸੇ ਬਾਈ ਆਪਾਂ ਫੋਨ ਤੇ ਕਰਾਂਗੇ ਮੁੱਲ।
ਠੀਕ ਹੈ ਗੱਲ ਆ।
ਹਾਂਜੀ ਹਾਂਜੀ ਬਾਈ।
ਰੇਟ ਬਾਈ ਦੇ ਤਕਰੀਬਨ ਫੋਨ,
ਡਾਕਟਰ ਬਾਈ ਤੈਨੂੰ ਪਤਾ ਹੀ ਬਈ ਯਾਰ ਨਹੀਂ ਮਿਲਦੀਆਂ ਨਾ ਇਹੋ ਜਿਹੀਆਂ ਚੀਜ਼ਾਂ, ਮਸਾਂ ਲੱਭ ਕੇ ਲਿਆਉਣੀਆਂ ਪੈਂਦੀਆਂ ਚੀਜ਼ਾਂ।
ਹਾਂ ਤਕਰੀਬਨ ਤਕਰੀਬਨ ਰੇਟ ਨੇ ਜਿਹੜੇ ਰੇਟ ਬਾਈ ਦੇ ਫੋਨ ਤੇ ਹੀ ਹੁੰਦੇ ਨੇ।
ਦੇਖ ਬਾਈ। ਹਾਂਜੀ ਹਾਂਜੀ
ਤੇ ਹੁਣ ਆਪਾਂ ਤੁਹਾਨੂੰ ਦਿਖਾ ਦਾਂਗੇ ਐਚ ਐਫ ਦੇ ਵਿੱਚ ਪੈਂਦੀ ਆ ਬੱਛੀ, ਗਰਮੀ 'ਚ ਚੱਲਣ ਵਾਲੀ ਆ, ਥੋੜੀ ਕ੍ਰਾਸ ਅੰਗ 'ਚ ਕਹਿ ਸਕਦੇ ਆ।
ਹਾਂਜੀ ਹਾਂਜੀ ਬਾਈ, ਕ੍ਰੋਸ ਹੈ ਥੋੜਾ ਜਿਹਾ, ਕ੍ਰੋਸ ਆਂਗਾ।
ਤੋਰੋਂ ਖੋਲ ਕੇ ਸੂਆ ਕਿਹੜਾ ਬਾਈ?
ਤੋੜ ਦਿੰਨੇ ਆ ਵੱਡੇ ਬਾਈ। ਦੂਜਾ ਸੂਆ ਬਾਈ,
ਦਿਨ ਕੱਢਦੀ ਆ ਕੁਛ?
ਹਾਂ ਬਾਈ, ਹਫਤਾ ਲੈਂਦੀ ਆ ਹਲ ਤਾਂ ਆਪਣੇ ਮੁਤਾਬਿਕ ਤਾਂ।
ਥਣ ਦਾ ਸਾਈਜ਼ ਸੱਜਣੋ ਇਹ ਵੀ ਸੋਹਣਾ ਰੱਖਦੀ ਆ।
ਵੈਸੇ ਬਾਈ ਹਾਂ ਬਾਈ, ਗੱਡੀ ਗੁੱਡੀ 'ਚ ਪਤਾ ਨਹੀਂ ਹੁੰਦਾ ਕਈ ਵਾਰੀ ਬਾਤ ਛੇਤੀ ਸੂਪੇ।
ਠੀਕ ਹੈ ਗੱਲ।
ਹਾਂਜੀ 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 ਹਾਂਜੀ
ਤੇ ਆ ਗਈ ਵਜਨ ਵਜੂਦ ਵਾਲੀ ਬੱਚੀ, ਜਾਨ ਬਹੁਤ ਆ, ਆ ਗਈ ਵਜਨ ਵਜੂਦ ਚ। ਆਰਡਰ ਸੋਹਣਾ ਬਣਾਉਣ ਦੀ ਉਮੀਦ ਆ ਇਹ ਤੋਂ ਵੀ ਜਿਹੜੇ ਹਿਸਾਬ ਨਾਲ ਦਿਨ ਕੱਢੂ ਐ ਨੂੰ ਲੈ ਚੱਲ, ਕੋਈ ਗੱਲ ਨਹੀਂ। ਹਾਂ, ਜਿਹੜੇ ਹਿਸਾਬ ਨਾਲ ਦਿਨ ਕੱਢੂ, ਥੋੜੀ ਜਿਹੀ ਜਿਵੇਂ ਆਪਾਂ ਗੱਲ ਕਰ ਲਈਏ, ਪਸ਼ੂ ਕਈ ਵਾਰੀ ਹੈ ਨਾ ਅੱਚ ਵੀ ਕਰਨ ਲੱਗ ਜਾਂਦਾ, ਖੁੱਲਾ ਆਉਂਦਾ ਜਦੋਂ ਪਸ਼ੂ ਫਾਰਮ ਦੇ ਵਿੱਚੋਂ ਇੱਕੋ ਦਮ ਆ ਕੇ ਧਲਿਆਰਾ ਜਾਂ ਰੱਸਾ ਪਾ ਲੈਂਦੇ ਆ, ਉਹਦੇ ਕਰਕੇ ਅੱਚ ਵੀ ਮੰਨ ਜਾਂਦਾ।
ਹਾਂਜੀ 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 ਵੀਰੇ। ਬਾਕੀ ਵੀਰੇ ਦੇਖ ਬਾਈ, ਵੇਟ ਦੇਖ ਬੱਚੀ ਦਾ ਬਾਈ, ਕੋਈ ਹਲਕੀ ਹੁਲਕੀ ਬੱਚੀ ਨਹੀਂ ਹੈਗੀ।
ਇੱਥੇ ਇੱਥੇ ਖੜਾ। ਹਾਈਟ ਆ ਗਈ ਦਰਮਿਆਨੀ, ਉਹ ਤੁਹਾਨੂੰ ਮੈਂ ਦੱਸ ਦੂੰਗਾ ਕਿਉਂਕਿ ਭਰਾ ਬਾਅਦ ਚੋਂ ਕਈ ਸ਼ਿਕਾਇਤਾਂ ਲੱਗ ਜਾਂਦੇ ਆ ਕਰਨਾ।
ਹਾਂਜੀ ਵੀਰੇ, ਉਹ ਦੇਖ ਤੂੰ ਨਾਲਾਂ ਦੇਖ, ਵੇਂਜ ਦੇਖ ਚੱਡੇ ਤੇ।
ਪਰ ਥਣ ਦਾ ਸਾਈਜ਼ ਤੇ ਨਾੜਾਂ ਤੇ ਆਰਡਰ ਦਾ ਸਾਈਜ਼ ਤੇ ਉੱਤੋਂ ਬਾਡੀ ਵਾਲੇ ਪੱਖ ਤੋਂ ਗੱਲ ਕਰ ਲਾਂ, ਚੜਾਈ ਵਾਲੀ ਬਾਡੀ ਆ ਗਈ ਇਹਦੀ।
ਹਾਂਜੀ ਹਾਂਜੀ
ਆਰਡਰ ਸੋਹਣਾ ਬਣਾਊਗੀ। ਹਲੇ ਤੁਹਾਨੂੰ ਆਰਡਰ ਥੋੜਾ ਪੋਲਾ ਦਿਸੂਗਾ ਕਿਉਂਕਿ ਦਿਨ ਕੱਢਦੀ ਆ, ਤੇ ਜਿੱਦਾਂ ਜਿੱਦਾਂ ਇਹਨੇ ਸੱਜਣੋਂ ਆਰਡਰ ਬਣਾਉਣਾ, ਆਰਡਰ ਟਾਈਟ ਕਰਦੀ ਜਾਊ ਤੇ ਸੋਹਣਾ ਹਵਾਨਾ ਬਣਾਊਗੀ।
ਹਾਂਜੀ ਬਾਈ ਹਾਂਜੀ। ਦੁੱਧ ਦੀ ਕੰਪੈਸਿਟੀ ਬਾਈ ਮੌਜ ਨਾਲੇ ਪੱਚੀ ਨੂੰ ਟੱਚ ਕਰ ਜੂ।
ਆਰਡਰ ਬਹੁਤ ਸੋਹਣਾ ਬਣਾਊ।
ਗੱਲ ਕਰ ਬਾਈ, ਹੈ ਜਮਾ ਘਰੇ ਚੋਣ ਵਾਲੀ ਹੈ ਚਵਾਈ ਵੀਰੇ। ਆਪਾਂ ਜਦੋਂ ਪਾਸ ਕਰਕੇ ਲੈਣਾ, ਬਾਹਲੀ ਮੋਟੀ ਚਵਾਈ ਆ ਬਾਈ ਬੱਚੀ ਦੀ।
ਚਬਾਈ ਇਹਦੀ ਹੋਊਗੀ ਮੋਟੀ, ਬਾਈ ਕਹਿੰਦਾ ਹੱਥੀ ਚੋਣ ਵਾਲਾ ਥਣ ਲੱਗਿਆ ਤੇ ਬਾਡੀ ਵੀ ਸੋਹਣੀ ਆ ਗਈ, ਬਾਡੀ ਬਣਤਰ ਦੀ ਚਮਕ ਦਮਕ ਵੀ ਚੰਗੀ ਆ ਤੇ ਘਾਟ ਨਹੀਂ ਹੈਗੀ ਬੱਚੀ 'ਚ ਕਿਸੇ ਵੀ ਪੱਖ ਤੋਂ ਆਪਾਂ ਗੱਲ ਕਰ ਲਈਏ।
ਹਾਂਜੀ ਹਾਂ, ਬਾਡੀ ਬਾਈ ਚੌੜੀ ਦੇਖ ਬੱਚੀ ਕਿੰਨੀ, ਦੇਖ ਬਾਈ ਮਗਰ। ਹਾਂਜੀ
ਹਾਈਟ ਜ਼ਰੂਰ ਦਰਮਿਆਨੀ ਆ, ਬੱਚੇ ਸੋਹਣੇ ਪਾਊਗੀ। ਬੱਚੇ ਕਿਸੇ ਭਰਾ ਨੇ ਬਰੀਡਿੰਗ ਤੇ ਕੰਮ ਕਰਨਾ ਜਾਂ ਆਪਾਂ ਕਹਿ ਦਿੰਦੇ ਆ ਕਈ ਵਾਰੀ ਜਾਣਕਾਰੀ ਘੱਟ ਹੁੰਦੀ ਆ,
ਬਾਕੀ ਬਾਕੀ ਬਾਈ ਬੱਚੀ ਨੇ ਯਾਰ ਮਗਰੋਂ ਹਲੇ ਬਾਈ ਬਹੁਤ ਨਜਾਇਜ਼ ਖੁੱਲਣਾ ਬਾਈ ਹਲੇ ਤਾਂ ਬੱਚੀ ਨੇ।
ਤੇ ਬਾਕੀ ਆਰਡਰ ਵਾਲੇ ਪੱਖ ਤੋਂ ਤਾਂ ਉਹੀ ਗੱਲ ਆ ਵੀ ਆਰਡਰ ਵਾਲੇ ਪੱਖ ਤੋਂ ਤਾਂ ਬੱਚੀ ਬਹੁਤ ਸ਼ਾਨਦਾਰ ਬਣੂਗੀ।
ਦੇਖ। ਹਾਂਜੀ ਹਾਂਜੀ ਹਾਂਜੀ
ਤੇ ਥਣ ਇਹਨੂੰ ਹੱਥੀ ਚਵਾਈ ਵਾਲਾ ਲੱਗਿਆ।
ਹਾਂਜੀ ਬਾਈ।
ਇਹ ਆ ਗਈ ਦੋ ਨੰਬਰ ਤੇ, ਦੂਜਾ ਸੂਆ, ਇੱਕ ਹਫਤਾ ਪੈਂਡਿੰਗ। ਜਿਹੜੇ ਭਰਾ ਨੇ ਜੋੜਾ ਲੈਣਾ ਹੋਇਆ, ਜੋੜਾ ਵੀ ਬਾਈ ਹੋਰੀ ਦੇ ਦੇਣਗੇ ਭਾ ਨਾਲ, ਤੇ ਤਿੰਨੇ ਲਿਜਾਣੀਆਂ ਨੇ ਕਿਸੇ ਭਰਾ ਨੇ ਤਿੰਨੇ ਵੀ ਲਿਜਾ ਸਕਦਾ।
ਹਾਂ ਬਾਈ, ਜੋੜ ਚੋ ਕਰ ਦਾਂਗੇ ਮਾਨਤਾਨ। ਹਾਂਜੀ
ਕੋਈ ਆਰਡਰ ਪਾਉਣਾ ਵੱਧ ਗਾਵਾਂ ਦਾ ਤਾਂ ਬਾਈ ਹੋਰੀ ਉਹ ਵੀ ਲੈ ਕੇ ਦੇ ਦੇਣਗੇ।
ਹਾਂਜੀ ਹਾਂਜੀ ਬਾਈ।
ਆ ਬੱਚਾ ਕੀ ਆ ਗਿਆ ਨਾਲ?
ਬੱਚਾ ਹੈ ਬਾਈ ਇਹ,
ਨਾਲ ਆ ਗਿਆ ਬੱਚਾ। ਇਹਦਾ ਸੂਆ ਕਿਹੜਾ?
ਇਹਦਾ ਬਾਈ ਦੂਜਾ ਸੂਆ।
ਦੂਜਾ ਸੂਆ, ਦੰਦਾਂ ਦੇ ਵਿੱਚ ਛੇ ਦੰਦ।
ਇਹ ਬਾਈ ਮੂੰਹੋਂ ਛੇ ਦੰਦ ਬੱਚੀ ਹੈ, ਛੇ ਦੰਦ ਆ ਬਾਈ।
ਇਹ ਦੋ ਨੰਬਰ ਵਾਲੀ ਤੇ ਨਹੀਂ ਦੇਖੀ ਦੰਦਾਂ 'ਚ
ਨਹੀਂ ਬਾਈ, ਇਹ ਨਹੀਂ ਯਾਰ, ਇਹ ਆਪਾਂ ਨਹੀਂ ਕਹਿ ਕੇ ਦੇਣੀ ਬਾਈ, ਝੂਠ ਮਾਰ ਕੇ ਨਹੀਂ ਦੇਣੀ।
ਆ, ਹੋ ਸਕਦਾ ਦੰਦਾਂ 'ਚ ਪੁੱਗ ਗਈ ਹੋਵੇ ਨਾ।
ਹਾਂ ਹਾਂ ਬਾਈ, ਆਪਾਂ ਕੋਈ ਗੱਪ ਮਾਰ ਕੇ ਦੀ ਆਈਏ, ਤੋੜ ਦਿੰਦੇ ਆ ਬਾਈ।
ਤੋਰ ਆਈ ਬੱਚੀ ਖੋਲ ਕੇ ਬਾਈ। ਇਹਦਾ ਸੂਆ ਬਾਈ ਕਹਿੰਦਾ ਦੂਜਾ, ਦੰਦਾਂ 'ਚ ਛੇ ਦੰਦ, ਨਾਲ ਮੇਲ ਕਾਫ।
ਹਾਂਜੀ
ਆਰਡਰ ਦੀ ਸ਼ੇਪ ਬਹੁਤ ਸੋਹਣੀ ਰੱਖਦੀ ਆ, ਬਿਲਕੁਲ ਨਾਲ ਲੱਗਮਾ ਆਰਡਰ ਰੱਖਦੀ ਹੈ। ਤੇ ਗਾਵਾਂ ਇਹ ਥੋੜੀਆਂ ਜੇ ਗੱਲ ਕਰ ਲਈਏ ਆਪਾਂ, ਜਿਵੇਂ ਬਾਈ ਦੀ ਖਰੀਦ ਜ਼ਿਆਦਾਤਰ ਫਾਰਮ ਤੋਂ ਹੁੰਦੀ ਹੈ, ਖੁੱਲੀਆਂ ਆਉਣ ਕਰਕੇ ਥੋੜਾ ਕਰਦੀਆਂ ਨੇ, ਪਰ ਆਰਡਰ ਰੱਖਦੀ ਆ ਸੋਹਣਾ, ਜਿਵੇਂ ਆਪਾਂ ਕਹਿ ਲਈਏ ਸੱਜਣੋਂ।
ਹਾਂ ਹਾਂਜੀ ਹਾਂਜੀ ਬਾਈ, ਖੁੱਲੀਆਂ ਬੈੜਾਂ ਆਉਂਦੀਆਂ ਉਹ ਤੁਸੀਂ ਫੜ ਪਰਲੇ ਪਾਸੇ। ਆਰਡਰ ਵੀਰੇ ਜਮਾ ਫਿਕਸ, ਬੱਚੀ ਦਾ ਆਰਡਰ ਦੇਖ, ਦੇਖੀ ਦੇਖ ਬੱਚੀ ਦਾ ਆਰਡਰ ਦੇਖੀ।
ਰੋਕੀ ਇੱਥੇ, ਇੱਥੇ ਰੋਕ। ਬਾਹਰ ਵਾਲੀਆਂ ਗਾਵਾਂ ਵਾਲਾ ਕੰਮ ਹੈ,
ਹਾਂ ਬਾਈ, ਜਮਾ ਫਿਕਸ ਆਰਡਰ ਹੈ।
ਚਬਾਈ ਦੀ ਫੋਕੀ ਆ ਬਿਲਕੁਲ।
ਚਬਾਈ ਦੀ ਵੀ ਵੀਰੇ ਜਮਾ ਫੋਕੀ ਹੈ ਯਾਰ ਬੱਚੀ ਇਹੋ ਜਿਹੀ ਦਾ।
ਕਿੰਨੇ ਦਿਨ ਦਾ ਸੂਆ ਹੋ ਗਿਆ?
ਸੂਆ ਵੀਰੇ ਅੱਜ ਇਹਨੂੰ ਹੋ ਗਿਆ ਹਫਤਾ ਸੂਣੀ, ਹਫਤੇ ਤੋਂ ਵੱਧ ਹੀ ਹੋ ਗਿਆ ਉਹ ਬਾਈ।
ਹਫਤਾ ਦਸ ਦਿਨ ਦਾ ਸੂਆ ਹੋ ਗਿਆ ਉਹ
ਹਾਂਜੀ ਹਾਂਜੀ ਹਾਂਜੀ
ਆ। ਸੂਆ ਬਾਈ ਕਹਿੰਦਾ ਇਹਦਾ ਹੈਗਾ ਹਫਤੇ ਤੋਂ ਦਸ ਦਿਨ ਦੇ ਵਿੱਚ।
ਹਾਂਜੀ।
ਤੇ ਦੁੱਧ ਹਾਜ਼ਰ ਕਿੰਨਾ ਜੇ ਆਪਾਂ ਗੱਲ ਕਰ ਲਈਏ?
ਹਾਜ਼ਰ ਵੀਰੇ ਵੀਹ ਲੀਟਰ ਐਨ ਜਮਾ ਰੈਡੀ ਆ ਵੀਰੇ।
ਵੀਹ ਕਿਲੋ ਹੈਗਾ?
ਵੀਹ ਲੀਟਰ ਹਾਂ ਵੀਰੇ, ਜਮਾ ਰੈਡੀ ਆ ਬੱਚੀ ਥੱਲੇ।
ਹਾਂ, ਇਹ ਦੁੱਧ ਬਾਈ ਕਹਿੰਦਾ ਵੀਹ ਲੀਟਰ ਇਹਦੇ ਕੋਲੇ ਹਾਜ਼ਰ ਹੈ।
ਹਾਂਜੀ।
ਉਹ ਤੁਸੀਂ ਡੰਗ ਦੋ ਡੰਗ ਚੋ ਕੇ ਬਾਈ ਤੋਂ।
ਚੋ ਕੇ ਦੇਖ ਲਓ ਵੀਰੇ, ਦੋ ਦੀ ਯਾਰ ਚਾਹੇ ਹਫਤਾ ਚੋਲੇ, ਕੋਈ ਚੱਕਰ ਦੀ ਗੱਲ ਨਹੀਂ।
ਠੀਕ ਹੈ ਗੱਲ। ਇੱਕ ਬੇਨਤੀ ਹੋਰ ਕਰੂੰਗਾ ਭਰਾਵਾਂ ਨੂੰ ਵੀ ਜਿਹੜੀ ਗੱਬਣ ਗਾਂ ਲੈਂਦੇ ਨੇ ਕਿਤੋਂ ਵੀ, ਇੱਕ ਤਾਂ ਉਹਨੂੰ ਮਾਲਕ ਦੇ ਘਰੇ ਚੈੱਕ ਕਰਾ ਕੇ ਲੈ ਜਾ ਕਰੋ, ਇੱਕ ਜਿੰਨਾ ਦੁੱਧ ਮਾਲਕ ਦੱਸਦਾ ਉਹ ਤੁਸੀਂ ਚੋ ਕੇ ਲੈ ਜਾ ਕਰੋ, ਕਿਉਂਕਿ ਮੈਂ ਵੀ ਬਾਈ ਕੋਲੇ ਹੁਣੇ ਆਇਆ ਵੀਡੀਓ ਬਣਾਉਣ।
ਹਾਂਜੀ ਹਾਂਜੀ
ਦੇਖੋ ਮੇਰੇ ਕੋਲੇ ਐਸਾ ਕੋਈ ਸਕੈਨਰ ਨਹੀਂ ਹੈਗਾ ਵੀ ਮੈਂ ਇਹਨੂੰ ਸਕੈਨ ਕਰ ਲਾਂ,
ਹਾਂਜੀ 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 ਮੇਰੇ ਬੱਚੀ ਦਾ ਮੂੰਹ ਦੇਖ ਤੂੰ, ਦੇਖ ਬੱਚੀ ਦਾ ਮੂੰਹ
ਵੀ ਮੈਂ ਸਕੈਨ ਕਰਕੇ ਤੁਹਾਨੂੰ ਦੱਸਦਾ ਵੀ ਇਹਨਾਂ ਥੱਲੇ ਦੁੱਧ ਆ ਇੰਨਾ ਜਾਂ ਇੰਨੇ ਟਾਈਮ ਦੀ ਗੱਭਣਾ ਜਾਂ ਇੰਨਾ ਇਹ ਦੇ ਦੂਗੀ।
ਦੇਖ। ਹਾਂਜੀ
ਉਹ ਤੁਹਾਡੀ ਸਮਝ ਹੁੰਦੀ ਆ, ਤੁਸੀਂ ਆਪਣੀ ਸੂਝ-ਬੂਝ ਨਾਲ ਪਸ਼ੂ ਲੈਣਾ ਹੁੰਦਾ। ਮੇਰਾ ਕੰਮ ਹੁੰਦਾ ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ, ਹਰੇਕ ਪੱਖ ਤੋਂ ਦਿਖਾਉਣ ਦੀ ਮੇਰੀ ਕੋਸ਼ਿਸ਼ ਹੁੰਦੀ ਆ ਵੀ ਤੁਹਾਨੂੰ ਮੈਂ ਪਸ਼ੂ ਹਰੇਕ ਪੱਖ ਤੋਂ ਦਿਖਾ ਦਾਂ।
ਵੀਰੇ ਕੋਈ ਦੇਖ ਸੀਲ ਬਹੁਤ ਆ ਬਾਈ ਬੱਚੀ ਦਾ, ਜਮਾ ਠੋਸ ਮਾ ਬਾਈ, ਜਮਾ ਠੋਸ ਮਾ।
ਤੇ ਆਰਡਰ ਰੱਖ ਕੇ ਬਿਲਕੁਲ ਠੋਸ ਦੁੱਧ ਜਿੰਨਾ ਬਾਈ ਦੱਸਦਾ, ਬਾਰ-ਬਾਰ ਬੇਨਤੀ ਕਰੂੰਗਾ ਇੱਥੋਂ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ।
ਹਾਂ ਬਈ ਆਦਾ ਚੋ ਕੇ। ਹਾਂ ਬਾਈ, ਕਿਉਂ ਬਾਈ ਸਾਹਾਂ ਇਹ ਚੀਜ਼ਾਂ ਨੇ ਬਾਈ, ਜਿਹੋ ਜਿਹਾ ਆਪਾਂ ਨੂੰ ਮਾਲਕ ਗਾਹਾਂ ਤੋਂ ਦੱਸ ਦਿੰਦਾ ਹਨਾ, ਉਹੋ ਜਿਹਾ ਆਪਾਂ ਦੱਸ ਦਿੰਨੇ ਆ।
ਹਾਂਜੀ ਹਾਂਜੀ। ਕਈ ਵਾਰੀ ਸੱਜਣੋਂ ਪਸ਼ੂ ਤੁਹਾਡੇ ਘਰੇ ਜਾ ਕੇ ਸੈੱਟ ਨਹੀਂ ਹੁੰਦਾ, ਜਾਂ ਆਪਾਂ ਕਹਿ ਲਈਏ ਵੀ ਕਈ ਵਾਰੀ ਸੌ ਗੱਲ ਹੋ ਜਾਂਦੀ ਹੈ, ਇੱਥੋਂ ਤਸੱਲੀ ਕਰਕੇ ਲੈ ਜਾਇਆ ਕਰੋ।
ਹਾਂਜੀ ਹਾਂਜੀ ਹਾਂਜੀ
ਕਿਉਂਕਿ ਹੁਣ ਜੇ ਮੈਂ ਇੱਥੇ ਵੀਡੀਓ ਬਣਾਉਣ ਪਹੁੰਚਿਆ ਹੋਇਆ, ਹੁਣ ਮੈਂ ਪਹਿਲਾਂ ਦੋ ਟਾਈਮ ਤਾਂ ਇਹਨੂੰ ਚੋਣ ਨਹੀਂ ਲੱਗ ਰਿਹਾ, ਉਰੇ ਕੰਡਾ ਨਹੀਂ ਲਾਉਣ ਲੱਗ ਰਿਹਾ, ਲੀਟਰ ਨਹੀਂ ਲਾਉਣ ਲੱਗ ਰਿਹਾ, ਉਹ ਤੁਸੀਂ ਆਪਦੀ ਤਸੱਲੀ ਕਰਕੇ ਬਾਈ ਤੋਂ ਲੈ ਜਾਣਾ।
ਹਾਂਜੀ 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 ਬਾਈ ਜੀ।
ਆਹ ਨੰਬਰ ਬੋਲ ਦੇ ਬਾਈ ਤੇਰਾ।
ਨੰਬਰ ਬਾਈ ਅਠਾਨਵੇਂ ਸੱਤ ਸੌ ਬਹੱਤਰ ਅਠਾਰਾਂ ਸੱਤ ਛਪੰਜਾ,
ਅਠਾਨਵੇਂ ਸੱਤ ਸੌ ਬਹੱਤਰ ਅਠਾਰਾਂ ਸੱਤ ਸੌ ਛਪੰਜਾ।
ਅਠਾਰਾਂ ਸੱਤ ਛਪੰਜਾ।
ਪਿੰਡ ਬਾਈ ਦਾ ਆ ਗਿਆ ਮੰਡੇਰ ਖੁਰਦ, ਨੇੜੇ ਆ ਗਿਆ ਸੱਜਣੋ ਲੌਂਗੋਵਾਲ ਦੇ ਧਨੌਲਾ ਮੰਡੀ ਦੇ।
ਹਾਂ, ਧਨੌਲਾ ਮੰਡੀ।
ਆਹ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਲਗਾਤਾਰ। ਇਹਨਾਂ ਤਿੰਨੇ ਬੱਚੀਆਂ ਚੋਂ ਜਿਹੜੀ ਵੀ ਤੁਹਾਨੂੰ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਪਾਸ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।